ਨਹੀਂ ਅਜੇ ਤਾਂ ਦੇਖੋ ਇਸ ਤਰ੍ਹਾਂ ਹੈਗਾ ਕਿ ਦੇਖੋ ਇਹ ਇਲੈਕਸ਼ਨ ਜਿਹੜੀ ਸੀ ਇਹ ਬਹੁਤ ਟਫ ਇਲੈਕਸ਼ਨ ਹੈਗੀ ਆ ਕਿਉਂਕਿ ਇੱਥੇ ਸਰਕਾਰ ਆਮ ਪਾਰਟੀ ਦੀ ਔਰ ਉੱਤੇ ਬੀਜੇਪੀ ਦੀ ਆ ਔਰ ਦੋਵਾਂ ਕੋਲ ਸਾਧਨਾ ਦੀ ਕੋਈ ਕਮੀ ਨਹੀਂ ਆ ਔਰ ਉਹ ਪੂਰੇ ਸਾਧਨਾ ਦਾ ਉਪਯੋਗ ਵੀ ਕਰ ਰਹੇ ਹਨ ਤੇ ਸਾਡੇ ਵਰਗੇ ਲੋਕ ਜਿਨ੍ਹਾਂ ਕੋਲ ਉਹਨੇ ਸਾਧਨ ਨਹੀਂ ਉਹਨਾਂ ਲਈ ਬਹੁਤ ਜ਼ਿਆਦਾ ਟਫ ਫਾਈਟ ਸੀ ਮੈਂ ਫਿਰ ਵੀ ਕਾਂਗਰਸ ਦੇ ਵਰਕਰਸ ਔਰ ਰੱਬ ਦਾ ਭਗਵਾਨ ਦਾ ਛੋਟੇ ਸਾਹਜਾਦਿਆਂ ਦਾ ਸਾਰਿਆਂ ਦਾ ਨਤਮਸਤਕ ਹੁੰਨਾ ਕਿ ਸਾਰਿਆਂ ਨੇ ਮੈਨੂੰ ਅਸ਼ੀਰਵਾਦ ਦੇ ਕੇ ਉਹ ਮੈਨੂੰ ਲਾਈਨ ਪਾਰ ਕਰਾਤੀ ਔਰ ਦੁਬਾਰਾ ਐਮਪੀ ਬਣਾਤਾ ਬਹੁਤ ਬਹੁਤ ਧੰਨਵਾਦ ਕਿ ਕਿੰਨੀ ਜ਼ਿਆਦਾ ਜਿਹੜੇ ਲੋਕਾਂ ਨੂੰ ਪ੍ਰਭਾਵਿਤ ਕੀਤਾ ਤੁਹਾਡੇ ਮਤਲਬ ਦੇਖੋ ਮੈਂ ਆਪਣੀਆਂ ਗੱਲਾਂ ਬਾਤਾਂ ਚ ਬਹੁਤ ਸਪਸ਼ਟ ਔਰ ਇਮਾਨਦਾਰ ਹਾਂ ਮੈਂ ਕਦੇ ਵੀ ਕੋਈ ਲੁਕਾਸ਼ੀਪੀ ਵਾਲੀ ਕਰਨ ਕਰਦਾ ਨਹੀਂ ਹੈਗਾ ਦੇਖੋ ਮੈਂ ਸਭ ਤੋਂ ਪਹਿਲਾ ਵਾਦਾ ਕੀਤਾ ਸੀ ਕਿ ਮੈਂ ਛੋਟੇ ਸਾਹਜਾਦਿਆਂ ਦੀ पहला पार्लीमेंट चल करूँगा और दूसरा मैं ये कि मैं जरा श्री फतेहगढ़ साहब है उन्होंने इंटरैशनल टूरिस्ट सर्किट कराने कहा कि मैं और प्रोमिस भी किया कि पार्लीमेंट से जाके मेरा पहला भाषण जो होगा वो छोटे साहबजाद की शहीद से होगा और मैं श्री फतेहगढ़ साहब ली इंटरैशनल टूरिस सर्कट लिए और वो जो दया सुविधावे मंगूँगा और वह मैं मांग रखी ਉਹ ਪੰਜ ਪਾਦੀ ਸਰਕਾਰ ਆ ਉੱਤੇ ਮੋਦੀ ਜੀ ਹੈਗੇ ਆ ਉਹਨਾਂ ਨੇ ਉਹਦੇ ਤੇ ਕੋਈ ਬਹੁਤਾ ਧਿਆਨ ਨਹੀਂ ਦਿੱਤਾ ਤੇ ਉਹ ਮੇਰੀ ਇੱਕਦਮ ਉਹ ਬਹੁਤ ਵੱਡੀ ਗੱਲ ਪੈਂਡਿੰਗ ਆ। ਜਿਸ ਦੇ ਬਹੁਤ سارے ਇਸ਼ੂਸ ਪੈਂਡਿੰਗ ਆ। ਬਹੁਤ ਸਾਰੀਆਂ ਗੱਲਾਂ ਸੀ ਉਹਨਾਂ ਨੇ ਕਈ ਛੋਟੀਆਂ-ਰੋਟੀਆਂ ਕਈ ਮੇਰੇ ਕੰਮ ਘਰ ਵੀ ਦਿੱਤੇ ਲੇਕਿਨ ਬਹੁਤ ਸਾਰੀਆਂ ਮੇਜਰ ਰੇਲਵੇ ਦੀਆਂ ਇਸ਼ੂਸ, ਨੈਸ਼ਨਲ ਹਾਈਵੇ ਦੇ ਇਸ਼ੂਸ ਬਹੁਤ سارے ਇਸ਼ੂਸ ਉਹਨਾਂ ਨੇ ਛੱਡੇ ਵੀ ਹੋਏ ਆ। ਉਹ ਮੈਂ ਹੁਣ ਕੀ ਕਰੂੰਗਾ ਕਿ ਆ ਕਰਕੇ ਮੈਂ ਆਪਣੇ ਲੀਡਰਾਂ ਨਾਲ ਵਰਕਰਾਂ ਨਾਲ ਸਾਰੇ ਸਪੋਰਟਰਾਂ ਨਾਲ ਗੱਲ ਕਰਕੇ ਇੱਕ ਉਹ ਸੂਚੀ ਨੂੰ ਦੁਬਾਰਾ ਰਿਵਾਈਜ਼ ਕਰਕੇ ਲੈ ਕੇ ਜਾਊਂਗਾ ਕਿਉਂਕਿ ਦੂਸਰੀ ਵਾਰ ਚੁਣਿਆ ਗਿਆ ਨਾ ਤੇ ਦੂਸਰੀ ਵਾਰ ਇਹਨਾਂ ਸਾਰੇ ਲੋਕਾਂ ਨਾਲ ਗੱਲ ਕਰਕੇ ਮੈਂ ਸੂਚੀ ਬਣਾਊਂਗਾ ਕਿ ਕਿਹੜੀਆਂ ਗੱਲਾਂ ਪਰ ਸਰਕਾਰ ਤੋਂ ਕਰਾਉਣੀਆਂ ਨੇ ਕਿਹੜੀਆਂ ਗੱਲਾਂ ਪੰਜਾਬ ਸਰਕਾਰ ਤੋਂ ਔਰ ਉਸੇ ਪ੍ਰਾਇੋਰਟੀ ਦੇ ਸਾਬ ਨਾਲ ਫਿਰ ਮੈਂ ਆਪਣਾ ਕੰਮ ਸ਼ੁਰੂ ਕਰਦਾ ਹਾਂ